Grass root innovators of Punjab, ਇਹ ਇੱਕ ਇਨੀਸ਼ੀਏਟਿਵ ਜਿਹੜਾ Punjab State Council of Science and Technology ਵੱਲੋਂ ਜਿਹੜਾ ਹੈ ਸ਼ੁਰੂ ਕੀਤਾ ਹੋਇਆ ਇੱਕ ਇਨੀਸ਼ੀਏਟਿਵ ਹੈ, ਜੋ ਕਿ ਅੱਜ ਕੱਲ੍ਹ ਹੁਣ ਆਪਣੇ ਚੌਥੇ ਪੜਾਅ ਦੇ ਵਿੱਚ ਹੈ। ਇਹ grass root innovators of Punjab ਦਾ ਜਿਹੜਾ ਬੇਸਿਕ ਮਕਸਦ ਹੈ, ਉਹਦੇ ਵਿੱਚ ਕੀ ਹੈ ਵੀ ਕੋਈ ਵੀ ਕਿਸਾਨ, ਕੋਈ ਕੋਈ ਵੀ ਪਰਸਨ, ਚਾਹੇ ਉਹ ਸਟੂਡੈਂਟ ਹੈ, ਚਾਹੇ ਉਹ ਕੋਈ ਹਾਊਸ ਵਾਈਫ ਹੈ, ਚਾਹੇ ਉਹ ਕੋਈ ਐਂਟਰਪ੍ਰੈਨਿਓਰ ਹੈ, ਕੋਈ ਵੀ ਰੂਰਲ ਬੈਕਗਰਾਉਂਡ ਦਾ ਪਰਸਨ ਹੈ, ਬਟ ਜਿਹਦੇ ਕੋਲ ਕੋਈ ਇਨੋਵੇਟਿਵ ਆਈਡੀਆ ਹੈ ਜਿਹੜਾ ਆਪਣੇ ਕਿਸੇ ਪ੍ਰੋਸੈਸ ਨੂੰ ਬਹੁਤ ਹੀ ਈਜ਼ੀ ਕਰ ਸਕਦਾ ਹੈ ਤੇ ਆਪਣੀ ਡਰਜਰੀ ਨੂੰ ਡਿਕਰੀਜ਼ ਕਰਦਾ ਹੈ, ਜਾਂ ਉਹ ਇਨੋਵੇਸ਼ਨ ਆਪਣੇ ਕਿਸੇ ਵੀ ਕੰਮ ਦੇ ਵਿੱਚ ਆਪਾਂ ਨੂੰ ਈਜ਼ੀਨੈਸ ਲੈ ਆਉਂਦੀ ਹੈ, ਇਹ ਉਸ ਇਨੋਵੇਸ਼ਨਸ ਨੂੰ, ਜਿਹੜੀ ਇਨੋਵੇਸ਼ਨਸ ਨੇ, ਉਹਨਾਂ ਨੂੰ ਇੱਕ ਐਂਟਰਪ੍ਰੈਨਿਓਰਸ਼ਿਪ ਪਲੈਟਫਾਰਮ ਦੇ ਵਿੱਚ ਲੈ ਕੇ ਜਾਣ ਵਾਲਾ ਇੱਕ ਛੋਟਾ ਜਿਹਾ ਇਨੀਸ਼ੀਏਟਿਵ ਹੈ, ਜਿਹੜਾ ਕਿ ਕਿਸਾਨ ਤੇ ਆਪਣੇ ਸਟੂਡੈਂਟਸ ਦੇ ਵਿੱਚ ਬਹੁਤ ਹੀ ਪਪੂਲੈਰਿਟੀ ਗੇਨ ਵੀ ਕਰ ਰਿਹਾ। ਹੁਣ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਕੋਈ ਵੀ ਪਰਸਨ ਅਪਲਾਈ ਕਰ ਸਕਦਾ ਜਿਹਦੇ ਕੋਲ ਇੱਕ ਪ੍ਰੋਪਰ ਪ੍ਰੋਸੈਸ ਹੈ ਜਾਂ ਕੋਈ ਇਨੋਵੇਸ਼ਨ ਹੈ। ਸਪੋਜ਼ਿੰਗਲੀ ਜਿਵੇਂ ਕੋਈ ਮਸ਼ੀਨ ਆ, ਜਿਹੜੀ ਮਸ਼ੀਨ ਉਹ ਕੋਈ ਕੰਮ ਸੌਖਾ ਕਰ ਰਹੀ ਹੈ, ਜਿਹੜੇ ਆਪਣੇ ਔਰ ਦੂਜੇ ਕਿਸਾਨ ਭਾਈ ਜਾਂ ਆਪਣੀ ਕਮਿਊਨਿਟੀ ਹੈ ਉਹਦੇ ਲਈ ਹੈਲਪ ਆਊਟ ਕਰੂਗਾ, ਤਾਂ ਆਪਾਂ ਇਹਨੂੰ ਅਪਲਾਈ ਜਿਹੜਾ ਹੈ ਕਰ ਸਕਦੇ ਹਾਂ। ਇਸ ਲਈ ਇਹਦੇ ਡੈਡਲਾਈਨਸ ਜਿਹੜੀਆਂ ਨੇ grass root innovators of Punjab, ਜਿਵੇਂ ਕਿ ਤੁਸੀਂ ਨਾਲ ਬੋਰਡ ਤੇ ਵੀ ਦੇਖ ਸਕਦੇ ਹੋ, ਇਹਦੀ ਸਾਈਟ ਤੇ ਜਾਵਾਂਗੇ ਤਾਂ ਉੱਥੇ ਰਜਿਸਟ੍ਰੇਸ਼ਨ ਜਿਹੜੀ ਹੈ ਉਹਦੀ ਓਪਨ ਹੋਈ ਹੋਈ ਹੈ। ਜਦੋਂ ਆਪਾਂ ਰਜਿਸਟ੍ਰੇਸ਼ਨ ਲਿੰਕ ਦੇ ਉੱਤੇ ਕਲਿੱਕ ਕਰਦੇ ਹਾਂ ਤਾਂ ਇੱਕ ਬਕਾਇਦਾ ਪੂਰਾ ਫਾਰਮ ਖੁੱਲ ਜਾਂਦਾ ਹੈ, ਜਿਹੜਾ ਕਿ ਬਹੁਤ ਹੀ ਸਿੰਪਲ ਹੈ। ਤੁਸੀਂ ਉਹਦੇ ਵਿੱਚ ਆਪਣਾ ਨਾਂ ਭਰਨਾ ਹੈ ਤੇ ਜਿਵੇਂ ਜਿਵੇਂ ਜੋ ਜੋ ਪਾਰਟਿਕੂਲਰ ਇਨਫੋਰਮੇਸ਼ਨ ਮੰਗੀ ਹੋਈ ਹੈ ਉਹਦੇ ਵਿੱਚ ਤੁਸੀਂ ਫਿਲ ਕਰਨੀ ਹੈ। ਜਦੋਂ ਤੁਸੀਂ ਇੱਕ ਵਾਰ ਇਹਨੂੰ ਅਪਲਾਈ ਕਰ ਦਿੰਦੇ ਹੋ, ਜਿਹੜੀ ਵੀ ਤੁਹਾਡੀ ਨਈ ਇਨੋਵੇਸ਼ਨ ਹੈ ਉਹਦੇ ਬਾਰੇ ਤੁਸੀਂ ਡਿਸਕ੍ਰਿਪਸ਼ਨ ਜਿਹੜੀ ਉਹ ਲਿਖਦੇ ਹੋ, ਫਿਰ ਜਿਹੜਾ ਇਹ ਗਰਾਸ ਰੂਟ ਇਨੋਵੇਟਰਸ ਦੇ ਅੰਡਰ ਜਿਹੜਾ ਇਹ ਆਪਣਾ ਇਨੋਵੇਸ਼ਨ ਕਾਉਂਸਲ ਬਣਿਆ, ਉਹ ਉਹਨੂੰ ਸਕਰੂਟਨਾਈਜ਼ ਕਰਦਾ ਜਾਂ ਦੇਖਦੇ ਹੈ, ਅਸੈਸ ਕਰਦੇ ਹੈ ਕਿ ਇਹ ਅੱਗੇ ਲੈ ਕੇ ਜਾਣ ਵਾਲੀ ਆਪਣੀ ਇੰਟਰਪ੍ਰੈਨਿਓਰਸ਼ਿਪ ਹੈ, ਤਾਂ ਉਹ ਤੁਹਾਡੇ ਨਾਲ ਆਪ ਹੀ ਸੰਪਰਕ ਕਰਨਗੇ ਤੇ ਅੱਗੇ ਜਿਹੜਾ ਵੀ ਇਹਦਾ ਪ੍ਰੋਸੀਜਰ ਉਹ ਫੋਲੋ ਅਪ ਹੋਊਗਾ। ਇਹ grass root innovators of Punjab ਦੇ ਤਹਿਤ ਜੇ ਤੁਸੀਂ ਸਾਈਟ ਤੇ ਵੀ ਦੇਖ ਸਕਦੇ ਹੋ, ਇੱਕ ਇਹਨਾਂ ਦਾ ਜਿਹੜਾ ਬੁਲੇਟਿਨ ਵੀ ਬਣਿਆ, ਜਿਹਦੇ ਵਿੱਚ ਆਪਣੇ ਹੀ ਵਾਂਗੂ ਬੱਚੇ ਬੱਚਿਆਂ ਦੇ ਥਰੂ ਵੀ ਕਈ ਮਸ਼ੀਨ ਜਿਹੜੀਆਂ ਉਹ ਉਹਨਾਂ ਨੇ ਤਿਆਰ ਕੀਤੀਆਂ। ਹਾਊਸ ਵਾਈਫ ਨੇ ਇੱਕ ਪਿੰਨੀ ਮੇਕਿੰਗ ਮਸ਼ੀਨ, ਜਿਹਦੇ ਨਾਲ ਜੇ ਤੁਸੀਂ ਲਾਰਜ ਸਕੇਲ ਤੇ ਕੋਈ ਕੰਮ ਕਰਦੇ ਹੋ ਤਾਂ ਪਿੰਨੀ ਬਣਾਉਣਾ ਇਹ ਹੈ ਤਾਂ ਬੜੀ ਛੋਟੀ ਜਿਹੀ ਚੀਜ਼ ਆ, ਪਰ ਜਦੋਂ ਆਪਾਂ ਕੰਮ ਕਰਦੇ ਹਾਂ ਤਾਂ ਆਪਾਂ ਨੂੰ ਬਹੁਤ ਟਾਈਮ ਜਿਹੜਾ ਉਹਦੇ 'ਚ ਲੱਗ ਜਾਂਦਾ ਹੈ। ਬਟ ਇਹ ਉਹਨਾਂ ਨੇ ਬਣਾਈ ਹੋਈ ਹੈ ਇੱਕ ਪਿੰਨੀ ਮੇਕਿੰਗ ਮਸ਼ੀਨ, ਜਿਹਦੇ ਨਾਲ ਤੁਸੀਂ ਜਿਹੜੇ ਮਟੀਰੀਅਲ ਲੈ ਕੇ ਬੜੇ ਫਟਾਫਟ ਤੁਸੀਂ ਉਹ ਚੀਜ਼ ਬਣਾ ਸਕਦੇ ਹੋ। ਇਸੇ ਤਰ੍ਹਾਂ ਇੱਕ ਏਅਰ ਕੰਡੀਸ਼ਨਡ ਏਪੀਆਰੀ ਯੂਨਿਟ ਵੀ ਇੱਕ ਫਾਰਮਰ ਨੇ ਆਪਣੇ ਬਣਾਈ ਹੈ, ਜਿਹਦੇ ਥਰੂ ਜਿਹੜੀ ਆਪਾਂ ਮਾਈਗ੍ਰੇਸ਼ਨ ਕਰਦੇ ਹਾਂ ਹਨੀ ਬੀ ਬਾਕਸਸ ਦੀ, ਉਹ ਬਹੁਤ ਈਜ਼ੀ ਹੋ ਗਈ। ਉਹਦੇ ਵਿੱਚ ਜਿਹੜੀ ਮੋਰਟੈਲਿਟੀ ਹੁੰਦੀ ਹੈ ਹਨੀ ਬੀਜ਼ ਦੀ, ਆਪਾਂ ਉਹਨੂੰ ਵੀ ਬਹੁਤ ਹੱਦ ਤੱਕ ਘਟਾ ਪਾਏ ਹਾਂ। ਇਸੇ ਤਰ੍ਹਾਂ ਆਪਣੀ ਅਨੀਅਨ ਸੀਡ ਜਿਹੜਾ ਕੱਢਣ ਲਈ ਦੀ ਵੀ ਇੱਕ ਆਪਣੇ ਕਿਸਾਨ ਨੇ ਮਸ਼ੀਨ ਬਣਾਈ ਹੈ। ਬਹੁਤ ਹੀ ਸਿੰਪਲ ਤਰੀਕਾ ਹੈ, ਬਟ ਉਹਨਾਂ ਨੇ ਉਹਨੂੰ ਇੱਕ ਮਸ਼ੀਨੀ ਰੂਪ ਦੇਤਾ ਤੇ ਜਿਹੜਾ ਇੱਕ ਪ੍ਰੋਸੈਸ ਬਹੁਤ ਹੀ ਟਾਈਮ ਕੰਜ਼ਿਊਮਿੰਗ ਪ੍ਰੋਸੈਸ ਸੀਗਾ, ਉਹ ਵੀ ਆਪਣਾ ਜਿਹੜਾ ਬਹੁਤ ਆਸਾਨ ਹੋ ਗਿਆ। ਤਾਂ ਕਹਿਣ ਦਾ ਭਾਵ ਇਹ ਹੈ ਵੀ ਤੁਹਾਡੀ ਛੋਟੀ ਜਿਹੀ ਵੀ ਇਨੋਵੇਸ਼ਨ ਜਿਹੜੇ ਆਪਣੇ ਕਿਸੇ ਵੀ ਕੰਮ ਨੂੰ ਬਹੁਤ ਸੌਖਾ ਕਰ ਸਕਦੀ ਹੈ, ਉਹ ਆਪਣੇ ਆਈਡੀਆਜ਼ ਲੈ ਕੇ ਇਸ ਚੀਜ਼ ਲਈ ਜ਼ਰੂਰ ਅਪਲਾਈ ਕਰਨ। ਤੁਹਾਨੂੰ ਮਾਲੀ ਤੌਰ ਤੇ ਵੀ ਇਹ ਸੰਸਥਾ ਜਿਹੜੀ ਹੈ ਉਹ ਸਹਾਇਤਾ ਕਰੂਗੀ ਤੇ ਆਪਣੇ ਇਸ ਕਮਿਊਨਿਟੀ ਨੂੰ ਜਿਹਦੀ ਜਿਹਦਾ ਨੂੰ ਇਹਨਾਂ ਚੀਜ਼ਾਂ ਦੀ ਅੱਗੇ ਜਿਹੜੀ ਆ ਯੂਜ਼ ਕਰ ਸਕਦੇ ਆ, ਉਹ ਇਸ ਤੱਕ ਪਹੁੰਚ ਵੀ ਸਕਣਗੇ। ਤੇ ਕੋਸ਼ਿਸ਼ ਇਹੀ ਕਰਦੇ ਹਾਂ ਵੀ ਆਪਾਂ ਵੱਧ ਤੋਂ ਵੱਧ ਇਸ ਚੀਜ਼ ਦੇ ਵਿੱਚ ਪਾਰਟੀਸਪੇਟ ਕਰੀਏ ਆਪਣੇ ਆਈਡੀਆਜ਼ ਦੇ ਨਾਲ ਤੇ ਹੋਰ ਭਰਾਵਾਂ ਨੂੰ ਵੀ ਇਸ ਚੀਜ਼ ਦੇ ਨਾਲ ਜਿਹੜਾ ਉਹ ਜੋੜੀਏ। ਧੰਨਵਾਦ।